ਸੁਪਨਿਆਂ ਤੋਂ ਮੈਂ ਦੂਰ ਨਾ ਹੁੰਦਾ, ਸੁਪਨਿਆਂ ਤੋਂ ਮੈਂ ਦੂਰ ਨਾ ਹੁੰਦਾ, ਜੇਕਰ ਮੈਂ ਮਜ਼ਦੂਰ ਨਾ ਹੁੰਦਾ। ਸੁਪਨਿਆਂ ਤੋਂ ਮੈਂ ਦੂਰ ਨਾ ਹੁੰਦਾ, ਜੇਕਰ ਮੈਂ ਮਜ਼ਦੂਰ ਨਾ ਹੁੰਦਾ। ਜੇ ਸਰਕਾਰਾਂ ਚੰਗੀਆਂ ਹੁੰਦੀਆਂ, ਉਹ ਜੇ ਸਰਕਾਰਾਂ ਚੰਗੀਆਂ ਹੁੰਦੀਆਂ, ਫਾਹੇ ਲਈ ਮਜਬੂਰ ਨਾ ਹੁੰਦਾ। ਜੇ ਸਰਕਾਰਾਂ ਚੰਗੀਆਂ ਹੁੰਦੀਆਂ, ਫਾਹੇ ਲਈ ਮਜਬੂਰ ਨਾ ਹੁੰਦਾ। ਜੇ ਨਾ ਹੱਕੀਂ ਡਾਕਾ ਪੈਂਦਾ, ਉਹ ਜੇ ਨਾ ਹੱਕੀਂ ਡਾਕਾ ਪੈਂਦਾ, ਫਿਰ ਦਿਲ ਚਕਨਾ ਚੂਰ ਨਾ ਹੁੰਦਾ। ਉਹ ਜੇ ਨਾ ਹੱਕੀਂ ਡਾਕਾ ਪੈਂਦਾ, ਫਿਰ ਦਿਲ ਚਕਨਾ ਚੂਰ ਨਾ ਹੁੰਦਾ। ਮਸ਼ੀਨਾਂ ਜੇਕਰ ਨਾ ਹੁੰਦੀਆਂ ਤਾਂ, ਉਹ ਮਸ਼ੀਨਾਂ ਜੇਕਰ ਨਾ ਹੁੰਦੀਆਂ ਤਾਂ, ਗਗਨ ਇੰਨਾ ਗਰੂਰ ਨਾ ਹੁੰਦਾ। ਸੁਪਨਿਆਂ ਤੋਂ ਮੈਂ ਦੂਰ ਨਾ ਹੁੰਦਾ, ਜੇਕਰ ਮੈਂ ਮਜ਼ਦੂਰ ਨਾ ਹੁੰਦਾ।